ਨਾ ਉਹਨੂੰ ਪਾ ਦਿਆਂਗੇ।
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ, ਪਿੰਡ ਢਿੱਲਵਾਂ, ਜਿਲ੍ਹਾ ਬਰਨਾਲਾ, ਤਹਿਸੀਲ ਦੋਸਤੋ ਤਪਾ ਪੈਂਦੀ ਆ।
ਨਾ ਉਹਨੂੰ ਪਾ ਦਿਆਂਗੇ।
ਅੱਜ ਦੀ ਵੀਡੀਓ ਦੋਸਤੋ jersey ਦਿਖਾਊਂਗਾ ਪੰਜਾਬ ਵਾਲੀ ਵੱਡੇ ਢਾਂਚੇ ਦੀ। ਵੀਡੀਓ ਨੂੰ ਐਂਡ ਤਾਈਂ ਵੇਖਿਆ ਜੇ, ਜਿਹਨੂੰ ਪਸੰਦ ਆ ਜੂਗੀ ਇੱਥੇ ਆ ਕੇ ਆਪਦੀ ਤਸੱਲੀ ਦੇ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਬਾਈ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਹਾਂਜੀ ਦੋਸਤੋ, ਦੂਜਾ ਸੂਆ ਵੈੜ ਸੂਣ ਵਾਲੀ ਆ। ਬਾਈ ਜੀ ਹੁਣੇ ਕਹਿੰਦੇ ਆਪਾਂ ਨੂੰ ਦੂਜਾ ਸੂਆ ਕਹਿ ਕੇ ਦਿੱਤੀ ਆ। ਬਾਈ ਜੀ ਹੁਣੇ ਕਹਿੰਦੇ ਭਾਵੇਂ ਤੀਜਾ ਸੂਆ ਲਾ ਲਓ। ਡੇਟ ਮੁਤਾਬਕ ਬਾਈ ਜੀ ਹੁਣੇ ਕਹਿੰਦੇ 10 ਦਿਨ ਹਜੇ ਸੂਣ ਦੇ ਵਿੱਚ ਕੱਚੀ ਆ। ਹਾਂਜੀ ਦੋਸਤੋ, 20 ਲੀਟਰ ਦੁੱਧ ਬਾਈ ਕਹਿੰਦਾ ਬੜੇ ਆਰਾਮ ਨਾਲ ਚਵਾਜੂ। ਬਾਕੀ ਦੋਸਤੋ ਵਾਲ ਢਿੱਲ ਕਾਫੀ ਪਈ ਆ, ਵੱਛੀ ਨੇ ਵਾਲ ਢਿੱਲ ਕੱਢ ਕੇ 10-12 ਦਿਨਾਂ 'ਚ ਫਿਰ ਸੂਣਾ। ਦੁੱਧ ਬਾਈ ਕਹਿੰਦਾ ਬੜੇ ਆਰਾਮ ਨਾਲ ਦੁੱਧ 20 ਕਿਲੋ ਖੁੱਲਾ ਚਵਾਜੂ। ਰਬੜ ਵਾਂਗੂ ਦੋਸਤੋ ਹਵਾਨਾ ਵੱਧਦਾ। ਥਣ ਸੋਹਣੇ ਦੋਸਤੋ, ਹੱਥੀ ਚਵਾਈ ਆ ਲੱਗੇ ਹੋਏ, ਪੋੜ ਛੰਗ ਭੋਰਾ ਨਹੀਂ। ਹਵਾਨਾ ਦੋਸਤੋ 10 ਦਿਨਾਂ 'ਚ ਵੱਛੀ ਨੇ ਚੰਗਾ ਵੱਡਾ ਤਿਆਰ ਕਰ ਜਾਣਾ। ਵਾਲ ਢਿੱਲ ਕਾਫੀ ਪਈ ਆ। ਫੇਸ ਕੁਆਲਿਟੀ ਦੋਸਤੋ ਵੇਖ ਸਕਦੇ ਆ ਪੂਰੀ ਚੰਗੀ, ਪੰਜਾਬ ਵਾਲੀ jersey ਆ ਦੋਸਤੋ। ਥਣ ਦੋਸਤੋ ਮੈਂ ਨੇੜ ਤੋਂ ਚੈੱਕ ਕਰਾ ਦੇਣਾ, ਵੇਖ ਸਕਦੇ ਆ ਹੱਥੀ ਚਵਾਈ ਆ, ਥਣ ਲੱਗਿਆ ਹੋਇਆ, ਫੋੜ ਛੰਗ ਭੋਰਾ ਨਹੀਂ, ਸੀਲ ਸਾਊ ਬਾਈ ਜੀ ਹੁਣ ਕਹਿੰਦੇ ਬਥੇਰੀ ਆ। ਬੈਕ ਸਾਈਡ ਤੋਂ ਹਵਾਨਾ ਵੇਖ ਸਕਦੇ ਆ, ਰਬੜ ਵਾਂਗੂ ਦੋਸਤੋ ਵੱਧ ਆ। ਵੱਛੀ ਨੇ ਹਵਾਨਾ ਟਾਈਟ ਕਰਕੇ ਦੋਸਤੋ ਫੇਰ ਸੂਣਾ। ਹਵਾਨਾ ਦੋਸਤੋ ਚੰਗਾ ਤਿਆਰ ਕਰੂ 10-12 ਦਿਨਾਂ 'ਚ। ਪੰਜਾਬ ਵਾਲੀ jersey ਆ ਦੋਸਤੋ, ਕੱਦ ਕਾਠ ਦਰਮਿਆਨਾ, ਕੋਈ ਵੱਡਾ ਕੱਦ ਕਾਠ। ਥਣ ਦੋਸਤੋ ਦੂਸਰੀ ਸਾਈਡ ਤੋਂ ਵੇਖ ਸਕਦੇ ਆ, ਨਿਖਰਵੇਂ ਕੱਲੇ ਕੱਲੇ ਗੈਪ 'ਚ ਲੱਗੇ ਹੋਏ, ਫੋੜ ਛੰਗ ਭੋਰਾ ਨਹੀਂ। ਰੇਟ ਬਾਈ ਜੀ ਹੁਣ ਰੱਖਿਆ ਹੋਇਆ 52,000 ਰੁਪਈਆ, ਉਹ 'ਚ ਬਾਈ ਕਹਿੰਦਾ ਮਾਨ ਤਾਨ ਹੋ ਜੂ। ਜਿਹਨੂੰ ਪਸੰਦ ਆ ਜੂ, ਨੰਬਰ ਬਾਈ ਦਾ ਸਕਰੀਨ ਦੇ ਉੱਪਰ ਚੱਲ ਰਿਹਾ ਹੈਗਾ, ਤੁਸੀਂ ਬਾਈ ਨਾਲ ਗੱਲਬਾਤ ਕਰ ਲਿਆ ਜੇ। ਵੀਡੀਓ ਨੂੰ ਐਂਡ ਤਾਈਂ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਜਲਦ ਨਵੀਂ ਵੀਡੀਓ ਨਾਲ, ਉਦੋਂ ਤਾਈਂ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।